ਜਿਹੜੇ ਲੋਕਲ ਲੋਕ ਨੇ, ਲੋਕਲ ਲੋਕ ਇਹ ਮੰਨਦੇ ਆ ਕਿ ਸਾਡੇ ਜਿਹੜੇ ਸਰੋਤ ਨੇ, ਸਾਡੇ ਰਿਸੋਰਸਸ ਦੇ ਉੱਪਰ ਬਾਹਰਲੇ ਲੋਕ ਆ ਕੇ ਕਬਜ਼ਾ ਕਰ ਰਹੇ ਨੇ। ਸੋ ਜਦੋਂ Trump ਆਇਆ, Trump ਨੇ ਵਾਅਦਾ ਕੀਤਾ ਸੀਗਾ ਕਿ ਜਿਹੜੇ ਇੱਥੇ ਇਲੀਗਲ ਲੋਕ ਨੇ, ਮੈਂ ਇਹਨਾਂ ਨੂੰ ਕੱਢੂੰਗਾ।
ਹਾਂਜੀ।
ਸੋ ਕਿਤੇ ਨਾ ਕਿਤੇ Trump ਦੀ ਪਾਲਿਸੀ ਸਵਾਲਾਂ ਦੇ ਘੇਰੇ 'ਚ ਹੈ ਤੇ ਇਹਨੂੰ ਲੈ ਕੇ ਦੋ ਗਰੁੱਪ ਬਣੇ ਹੋਏ ਨੇ। Trump ਦਾ ਹੱਕ ਕੀ, ਕੱਲ ਨੂੰ ਭਾਰਤ ਜੇ ਕਹਿ ਦੇਵੇ ਕਿ ਜਿਹੜੇ ਇੱਥੇ ਬੰਗਲਾਦੇਸ਼ੀ ਆ ਕੇ ਬੈਠੇ ਹੋਏ ਨੇ, ਇੱਥੇ ਰੋਹਿੰਗੀਆ ਦੇ ਲੋਕ ਆ ਕੇ ਬੈਠੇ ਹੋਏ ਨੇ, ਮੈਂ ਉਹਨਾਂ ਨੂੰ ਕੱਢੂੰਗਾ, ਤੇ ਭਾਰਤ ਦਾ ਵੀ ਰਾਈਟ ਹੈ।
ਹਾਂਜੀ। ਹਾਂਜੀ। ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ ਰੁਪਿੰਦਰ ਸਿੰਘ, ਤੁਸੀਂ ਦੇਖ ਰਹੇ ਹੋ leading punjab ਚੈਨਲ। ਅੱਜ ਆਪਾਂ ਗੱਲਬਾਤ ਕਰਾਂਗੇ ਡਾਕਟਰ ਕੁਲਵੀਰ ਸਿੰਘ ਉਹਨਾਂ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਡਾਕਟਰ ਸਾਹਿਬ ਠੀਕ ਹੋ?
ਬਹੁਤ ਵਧੀਆ।
ਡਾਕਟਰ ਸਾਹਿਬ, ਮੇਰੇ ਕੁਝ ਸਵਾਲ ਨੇ, ਸਾਡੀ ਟੀਮ ਨੇ ਰਿਸਰਚ ਕੀਤੀ ਹੈ ਤੇ ਅਸੀਂ ਚਾਹਾਂਗੇ ਤੁਸੀਂ ਉਹਨਾਂ ਦੇ ਉੱਤਰ ਦਿਵੋ।
ਠੀਕ ਹੈ, ਜ਼ਰੂਰ ਕੋਸ਼ਿਸ਼ ਕਰਾਂਗੇ।
ਹਾਂਜੀ ਡਾਕਟਰ ਸਾਹਿਬ, ਅਮਰੀਕਾ ਜਿਹੜਾ Trump ਦੇ ਆਉਣ ਨਾਲ ਅਸੀਂ ਇਸ ਨੂੰ ਅਮਰੀਕਾ ਦੇ ਵਿੱਚ ਸੱਜੇ ਪੱਖੀ ਉਭਾਰ ਵਜੋਂ ਦੇਖ ਸਕਦੇ ਹਾਂ?
ਸ- ਤੁਸੀਂ ਵਿਸ਼ਾ ਬੜਾ ਅੱਛਾ ਲਿਆ ਹੈ ਕਿ ਜਿਹੜਾ Trump ਨਾਲ ਕੀ ਅਮਰੀਕਾ ਦੇ ਵਿੱਚ ਸੱਜੇ ਪੱਖੀ ਸੋਚ ਦਾ ਉਭਾਰ ਹੋਇਆ ਹੈ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਏਗਾ ਕਿ ਸੱਜੇ ਪੱਖੀ ਸੋਚ ਆਖਿਰ ਹੈ ਕੀ।
ਹਾਂਜੀ।
ਸੱਜੇ ਪੱਖੀ ਸੋਚ ਨੂੰ ਅਸੀਂ ਦੋ ਮੁੱਖ ਹਿੱਸਿਆਂ 'ਚ ਵੰਡ ਸਕਦੇ ਹਾਂ। ਪਹਿਲਾ ਹਿੱਸਾ ਤਾਂ ਇਹ ਹੁੰਦਾ ਹੈ ਜਿੱਥੇ ਤੁਹਾਡਾ ਰਾਸ਼ਟਰ, ਤੁਹਾਡਾ ਦੇਸ਼ ਤੁਹਾਡੇ ਲਈ ਇੰਪੋਰਟੈਂਟ ਹੁੰਦਾ ਹੈ।
ਹਾਂਜੀ। ਹਾਂਜੀ।
ਠੀਕ ਹੈ, ਜਿਵੇਂ ਕਿ ਅਸੀਂ ਜਦੋਂ ਕਈ ਵਾਰੀ ਹਿਟਲਰ, ਮੈਸੋਲੋਨੀ ਨੂੰ ਵੀ ਕਲਾਸੀਫਾਈ ਕਰ ਦਿੰਦੇ ਹਾਂ ਕਿ ਉਹ ਰਾਈਟ ਵਿੰਗ ਦਾ ਉਭਾਰ ਸੀਗਾ।
ਹਾਂਜੀ।
ਜਿੱਥੇ ਤੁਸੀਂ ਕਿਸੇ ਇੱਕ ਚੀਜ਼ ਨੂੰ ਬਹੁਤ ਮਹੱਤਵ ਦਿੰਦੇ ਹੋ ਤੇ ਕੇਂਦਰ ਦੇ ਵਿੱਚ ਮੁਲਕ ਹੁੰਦਾ ਹੈ ਤੇ ਉਹ ਮੁਲਕ ਦੇ ਵਿੱਚ ਜਾਂ ਕੋਈ ਇੱਕ ਪਾਰਟਿਕੂਲਰ ਆਈਡੀਓਲੋਜੀ ਹੋ ਸਕਦੀ ਹੈ, ਪਾਰਟਿਕੂਲਰ ਸੋਚ ਹੋ ਸਕਦੀ ਹੈ ਜਿਹਨੂੰ ਤੁਸੀਂ ਇੰਪੋਰਟੈਂਟ ਮੰਨਦੇ ਹੋ, ਮਹੱਤਵਪੂਰਨ ਮੰਨਦੇ ਹੋ ਤੇ ਬਾਕੀ ਸਾਰੀ ਚੀਜ਼ ਨੂੰ ਤੁਸੀਂ ਥੱਲੇ ਮੰਨਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਇਹ ਦੇਖ ਰਹੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਹੀ, ਚਾਹੇ ਉਹ ਜਰਮਨੀ ਹੋਵੇ, ਚਾਹੇ ਫਰਾਂਸ ਹੋਵੇ, ਚਾਹੇ ਅਮਰੀਕਾ ਹੋਵੇ, ਬ੍ਰਿਟੇਨ ਹੋਵੇ। ਬ੍ਰਿਟੇਨ 'ਚ ਪਿਛਲੇ ਸਾਲ ਹੀ ਤੁਸੀਂ ਦੇਖਿਆ ਹੋਣਾ ਕਿ ਉੱਥੇ ਕਿੰਨੇ ਦੰਗੇ, ਕਿੰਨੇ ਰਾਇਟਸ ਹੋਏ। ਹੋ ਇਸ ਤਰ੍ਹਾਂ ਰਿਹਾ ਕਿ ਪੂਰੀ ਦੁਨੀਆ ਦੇ ਵਿੱਚ ਇਕਨੋਮਿਕ ਕ੍ਰਾਈਸਿਸ ਹੈਗੇ ਆ।
ਹਾਂਜੀ।
ਹੁਣ ਇੱਕ ਜਿਹੜੇ ਲੋਕਲ ਲੋਕ ਨੇ, ਲੋਕਲ ਲੋਕ ਇਹ ਮੰਨਦੇ ਆ ਕਿ ਸਾਡੇ ਜਿਹੜੇ ਸਰੋਤ ਨੇ, ਸਾਡੇ ਰਿਸੋਰਸਸ ਦੇ ਉੱਪਰ ਬਾਹਰਲੇ ਲੋਕ ਆ ਕੇ ਕਬਜ਼ਾ ਕਰ ਰਹੇ ਨੇ, ਸਾਡੇ ਰੋਜ਼ਗਾਰ ਇਹ ਖਾ ਰਹੇ ਨੇ, ਘੱਟ ਕੀਮਤਾਂ ਤੇ ਇਹ ਨੌਕਰੀਆਂ ਕਰਦੇ ਨੇ, ਜਿਹਦੇ ਕਾਰਨ ਸਾਨੂੰ ਨੁਕਸਾਨ ਹੋ ਰਿਹਾ।
ਹਾਂਜੀ। ਹਾਂਜੀ।
ਮਤਲਬ ਜੇ ਮਤਲਬ ਮੈਂ ਤੁਹਾਨੂੰ ਬਹੁਤ ਪਲੇਨ ਆਪਣੇ ਦਰਸ਼ਕਾਂ ਲਈ ਇੱਕ ਸ- ਬਹੁਤ ਸਹਿਜੇ ਤੇ ਮਤਲਬ ਬਹੁਤ ਸੌਖੇ ਅਲਫਾਜ਼ਾਂ 'ਚ ਸਮਝਾਉਣਾ ਹੋਵੇ ਤੇ ਲੋਕ ਇਸ ਸਮੇਂ ਜਿਹੜੇ ਆਰਥਿਕ ਉਹ ਚਾਹੁੰਦੇ ਨੇ ਕਿ ਜਿਹੜਾ ਨੌਕਰੀਆਂ ਨੇ ਸਾਨੂੰ ਮਿਲਣ, ਜਿਹੜਾ ਹਾਊਸਸ, ਜਿਹੜੇ ਜਿਹੜੇ ਮਕਾਨਾਂ ਦੀ ਕੀਮਤਾਂ ਵਧ ਰਹੀਆਂ ਨੇ ਰੀਅਲ ਏਸਟੇਟ ਦੀਆਂ, ਇਹ ਬਾਹਰਲੇ ਲੋਕਾਂ ਕਾਰਨ ਵਧ ਰਹੀਆਂ ਨੇ।
ਹਾਂਜੀ।
ਸੋ ਜਿਉਂ Trump ਆਇਆ, Trump ਨੇ ਵਾਅਦਾ ਕੀਤਾ ਸੀਗਾ ਕਿ ਜਿਹੜੇ ਇੱਥੇ ਇਲੀਗਲ ਲੋਕ ਨੇ, ਮੈਂ ਇਹਨਾਂ ਨੂੰ ਕੱਢੂੰਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ Trump ਨੇ ਹੁਣ ਉਸ ਤੋਂ ਬਾਅਦ ਇਹ ਵੀ ਕਰਤਾ ਕਿ ਮੰਨੋ ਜੇ ਕਿਸੇ ਕੋਲ ਵੀਜ਼ਾ ਹੈਗਾ, ਵੀਜ਼ਾ ਵੀ ਮਿਲ ਗਿਆ, ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਦੀ ਜਾਂਚ ਹੋਏਗੀ ਕਿ ਇਹਨਾਂ ਦਾ ਬੇਸਿਕ ਮਕਸਦ ਕੀ ਹੈ ਅਮਰੀਕਾ ਆਉਣ ਦਾ।
ਹਾਂਜੀ ਹਾਂਜੀ
ਸੋ ਕੁੱਲ ਮਿਲਾ ਕੇ ਹਰ ਜਗ੍ਹਾ ਦੇ ਵਿੱਚ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਸਾਡੇ ਰਿਸੋਰਸਸ ਦੇ ਉੱਪਰ ਬਾਹਰਲੇ ਲੋਕਾਂ ਦਾ ਕਬਜ਼ਾ ਹੋ ਰਿਹਾ। ਹੁਣ ਪੰਜਾਬ ਦੇ ਵਿੱਚ ਵੀ ਕਈ ਵਾਰੀ ਲੋਕ ਕਹਿ ਦਿੰਦੇ ਨੇ ਕਿ ਬਾਹਰਲੇ ਲੋਕਾਂ ਨੇ ਇੱਥੇ ਆ ਕੇ ਇੱਧਰ ਦੇ ਇਕਨੋਮਿਕ ਰਿਸੋਰਸਸ ਦੇ ਉੱਪਰ ਕਬਜ਼ਾ ਕਰ ਲਿਆ।
ਹਾਂਜੀ
ਸਾਰੀ ਲੜਾਈ ਹੈਗੀ ਆ ਤੁਹਾਡੇ ਰਿਸੋਰਸਸ ਦੀ, ਆਜੀਵਿਕਾ ਦੀ।
ਠੀਕ ਹੈ ਜੀ।
ਹਾਂ।
ਇੱਕ ਨਾ ਇਹਦੇ ਨਾਲ ਹੀ ਮਿਲਦਾ ਜੁਲਦਾ ਸਵਾਲ ਹੈ ਜੀ, ਐਲ ਜੀ ਬੀ ਟੀ ਕਿਊ ਨੂੰ ਲੈ ਕੇ Trump ਦੀ ਪਾਲਿਸੀ ਨੂੰ ਕਿਵੇਂ ਦੇਖਣਾ ਚਾਹੀਦਾ?
ਦੇਖੋ, Trump ਦੀ ਪਾਲਿਸੀ ਬੜੀ ਕਲੀਅਰ ਹੈਗੀ ਆ। Trump L G B T Q ਦਾ ਜਿਹੜਾ ਹੈਗਾ, ਉਹ ਇਹਨੂੰ ਜਿਵੇਂ ਬਾਈਡਨ ਨੇ ਜੋ ਪਾਲਿਸੀਜ਼ ਲਿਆਈਆਂ ਸੀ, ਜਿਵੇਂ ਅਸੀਂ ਕਹੀਏ ਕਿ ਉਹਨਾਂ ਦੀ ਇੱਕ ਉਹਨਾਂ ਦੀ ਆਇਡੈਂਟੀਟੀ ਨੂੰ ਮੰਨਿਆ ਗਿਆ ਸੀ ਜਾਂ ਉਹਨਾਂ ਨੂੰ ਅਮਰੀਕਨ, ਇਵਨ ਅਮਰੀਕਨ ਫੋਰਸਸ ਦੇ ਵਿੱਚ ਇੱਕ ਡਿਫਰੈਂਟ ਗਰੁੱਪ ਬਣਾਏ ਗਏ ਸੀ।
ਹਾਂਜੀ ਹਾਂਜੀ
ਪਰ ਜਿਹੜਾ ਹੁਣ ਰੀਸੈਂਟਲੀ Trump ਨੇ ਆ ਕੇ ਇਸ ਚੀਜ਼ ਨੂੰ ਸਾਰੇ ਨੂੰ ਮਤਲਬ ਇੱਕਦਮ ਖਤਮ ਕਰਤਾ, ਲੇਕਿਨ ਬੀਬੀਸੀ ਦੀ ਇੱਕ ਰਿਪੋਰਟ ਦੇ ਮੁਤਾਬਿਕ ਉਹਨਾਂ ਦੀ ਭਰਤੀ ਨਹੀਂ ਰੋਕੀ ਜਾਏਗੀ।
ਅੱਛਾ ਜੀ।
ਲੇਕਿਨ Trump ਇਸ ਚੀਜ਼ 'ਚ ਬਲੀਵ ਨਹੀਂ ਕਰਦਾ। Trump ਦਾ ਬੜਾ ਸਿੱਧਾ ਮੰਨਣਾ ਹੈਗਾ ਕਿ ਇਹ ਤੁਸੀਂ ਜੋ ਕਰ ਰਹੇ ਹੋ, ਇਹ ਇਹ ਠੀਕ ਨਹੀਂ ਹੈ।
ਹਾਂਜੀ ਹੂੰ
ਹੁਣ ਇੱਥੇ ਵੀ ਅੱਜ ਮੈਂ ਇੱਕ ਪੰਜਾਬੀ ਯੂਨੀਵਰਸਿਟੀ 'ਚ ਇੱਕ ਉਹ ਚੱਲ ਰਿਹਾ ਸੀ, ਸਾਹਿਤ ਉਤਸਵ ਚੱਲ ਰਿਹਾ, ਉਹਦੇ ਵਿੱਚ ਵੀ ਇੱਕ ਐਲ ਜੀ ਬੀ ਟੀ ਕਮਿਊਨਿਟੀ ਦੇ ਮੈਂਬਰ ਨੇ ਇੱਕ ਸਵਾਲ ਕੀਤਾ ਸੀਗਾ ਕਿ ਸਾਡੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਪੰਜਾਬੀ ਮੂਵੀ ਦੇ ਵਿੱਚ ਬਿਲਕੁਲ ਹੀ ਭੱਦੇ ਰੂਪ 'ਚ ਵਿਖਾਈ ਜਾਂਦੀ ਹੈ।
ਹਾਂਜੀ। ਹਾਂਜੀ
ਤੇ ਮਤਲਬ ਇਹ ਇਹਦਾ ਇਹਦਾ ਮਸਲਾ ਇਸ ਤਰ੍ਹਾਂ ਕਿ Trump ਦੀ ਜੋ ਮੰਨਣਾ ਹੈਗਾ, ਉਹ ਇਹ ਹੈਗਾ ਕਿ ਤੁਸੀਂ ਆਪਣੀ ਆਇਡੈਂਟੀਟੀ ਨੂੰ ਵਿੱਚ ਅਸਰਟ ਕਰੋ, ਲੇਕਿਨ ਤੁਸੀਂ ਮਤਲਬ ਇਹ ਇਹਦੇ ਤੁਸੀਂ ਉਹ Trump ਦਾ ਮੰਨਣਾ ਕਿ ਤੁਸੀਂ ਖਿਲਵਾੜ ਕਰ ਰਹੇ ਹੋ।
ਹਾਂਜੀ ਠੀਕ ਹੈ।
ਸੋ ਕਿਤੇ ਨਾ ਕਿਤੇ Trump ਦੀ ਪਾਲਿਸੀ ਸਵਾਲਾਂ ਦੇ ਘੇਰੇ 'ਚ ਹੈ ਤੇ ਇਹਨੂੰ ਲੈ ਕੇ ਦੋ ਗਰੁੱਪ ਬਣੇ ਹੋਏ ਨੇ ਵਰਲਡ ਵਾਈਡ ਹੀ ਐਲ ਜੀ ਬੀ ਟੀ ਕਮਿਊਨਿਟੀਜ਼।
ਹਾਂਜੀ
ਇੱਕ ਤਾਂ ਹੈਗੇ ਆ ਕਿ ਜਿਹੜਾ ਉਹ ਮੰਨਦੇ ਆ ਕਿ ਜੋ ਕਰ ਰਹੇ ਆ ਠੀਕ ਹੈ, ਪੱਖ 'ਚ ਨੇ।
ਉਹਨਾਂ ਦੇ ਪੱਖ 'ਚ ਨੇ।
ਇੱਕ ਮੰਨਦੇ ਆ ਨਹੀਂ, ਇਹ ਗੈਰ ਕੁਦਰਤੀ ਵਰਤਾਰਾ ਹੈ। ਤੇ ਇੱਕ ਲੰਬੀ ਡਿਬੇਟ ਹੈ ਤੇ ਇਹ ਡਿਬੇਟ ਪਹਿਲਾਂ ਵੀ ਸੀ ਤੇ ਹੁਣ ਵੀ ਹੈ ਤੇ ਅੱਗੇ ਵੀ ਚੱਲਦੀ ਰਹੇਗੀ।
ਹਾਂਜੀ। ਠੀਕ ਹੈ ਜੀ। ਇੱਕ ਡੈਪੋਟੇਸ਼ਨ ਦਾ ਜੀ ਭਾਰਤ ਤੇ ਪੰਜਾਬ ਦੇ ਸੰਦਰਭ ਵਿੱਚ ਕੀ ਪ੍ਰਭਾਵ ਪੈਣਗੇ?
ਦੇਖੋ, ਜਿਹੜਾ ਡਿਪੋਰਟੇਸ਼ਨ ਹੋ ਰਹੀ ਹੈ, Trump ਨੇ ਆਉਂਦੇ ਸਾਰ ਹੀ ਇਹ ਕਿਹਾ ਕਿ ਮੈਂ ਇਲੀਗਲ ਬੰਦੇ ਇੱਥੋਂ ਕੱਢੂੰਗਾ।
ਹਾਂਜੀ। ਹਾਂਜੀ
ਹੁਣ ਇਲੀਗਲ ਬੰਦੇ ਕੱਢਣਾ Trump ਦਾ ਹੱਕ ਹੈ।
ਠੀਕ ਹੈ।
Trump ਦਾ ਹੱਕ ਕੀ ਕੱਲ ਨੂੰ ਭਾਰਤ ਜੇ ਕਹਿ ਦੇਵੇ ਕਿ ਜਿਹੜੇ ਇੱਥੇ ਬੰਗਲਾਦੇਸ਼ੀ ਆ ਕੇ ਬੈਠੇ ਹੋਏ ਨੇ, ਇੱਥੇ ਰੋਹਿੰਗੀਆ ਦੇ ਲੋਕ ਆ ਕੇ ਬੈਠੇ ਹੋਏ ਨੇ, ਮੈਂ ਉਹਨਾਂ ਨੂੰ ਕੱਢੂੰਗਾ, ਤੇ ਭਾਰਤ ਦਾ ਵੀ ਰਾਈਟ ਹੈ।
ਹਾਂਜੀ ਹਾਂਜੀ ਠੀਕ ਹੈ।
ਜਿਹੜੇ ਲੋਕ ਇਲੀਗਲੀ ਕਿਸੇ ਮੁਲਕ 'ਚ ਵੜੇ ਹੋਏ ਨੇ ਤੇ ਉਹ ਉਹਨਾਂ ਦੇ ਉਸ ਮੁਲਕ ਦੇ ਕਾਨੂੰਨ ਦੇ ਖਿਲਾਫ ਹੈ ਤਾਂ ਕੱਢ ਸਕਦੇ ਨੇ। ਪਰ ਸਵਾਲ ਇਹ ਨਹੀਂ ਹੈ।
ਹਾਂਜੀ
ਸਵਾਲ ਇਹ ਹੈਗਾ ਕਿ ਜਿਹੜਾ ਹੁਣ ਡਿਪੋਰਟੇਸ਼ਨ ਹੋ ਰਹੀ ਹੈ, ਉਹਦੇ ਵਿੱਚੋਂ ਅਸੀਂ ਦੇਖ ਰਹੇ ਹਾਂ ਕਿ ਖਾਸ ਕਰਕੇ ਜਿਹੜੇ ਪੰਜਾਬ ਹਿੰਦੁਸਤਾਨ ਚੋਂ ਲੋਕਾਂ ਨੂੰ ਭੇਜ ਰਹੇ ਨੇ, ਬੇੜੀਆਂ ਪਾ ਕੇ ਭੇਜ ਰਹੇ, ਹੱਥਕੜੀਆਂ ਲਾ ਕੇ ਭੇਜ ਰਹੇ ਨੇ, that is inhuman, that is barbaric।
ਹੱਥਕੜੀਆਂ ਲਾ ਕੇ, ਹਾਂਜੀ। ਹਾਂਜੀ।
ਉਹ ਬਹੁਤ ਹੀ ਨਿੰਦਣਯੋਗ ਕੰਮ ਹੈ, ਉਹ ਗੈਰ ਮਨੁੱਖੀ ਕੰਮ ਹੈ।
ਹਾਂਜੀ।
ਉਹ ਕੋਈ ਕੈਦੀ ਨਹੀਂ ਹੈਗੇ।
ਹਾਂਜੀ।
ਮਤਲਬ ਤੁਹਾਡੀ ਪੁਲਿਸ, ਮੈਂ ਮੇਰਾ ਸਵਾਲ ਇਹ ਇਹ ਲਾਰਜਰ ਪੈਮਾਨੇ ਤੇ ਸਵਾਲ ਅਮਰੀਕਨ ਪ੍ਰਸ਼ਾਸਨ ਨੂੰ ਇਹ ਕੀਤਾ ਜਾ ਸਕਦਾ ਕਿ ਕਿਹਨਾਂ ਦੀ ਮਿਲੀ ਭੁਗਤ ਦੇ ਨਾਲ ਉਹ ਬੰਦੇ ਤੁਹਾਡੀ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਐਂਟਰ ਹੋਏ ਨੇ?
ਹਾਂਜੀ।
ਕਿਹੜੇ ਲੋਕ ਸਨ ਜਿਨ੍ਹਾਂ ਨੇ ਉਹਨਾਂ ਨੂੰ ਮਦਦ ਕੀਤੀ ਹੈ? ਕੀ ਤੁਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ?
ਹਾਂਜੀ।
ਜਾਂ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਬੇਵਕੂਫ ਬਣਾ ਕੇ ਉਧਰ ਤੋਂ ਲੈ ਕੇ ਗਏ, ਕੀ ਤੁਹਾਡੇ ਉਹਨਾਂ ਨੇ ਕੋਈ ਕਾਰਵਾਈ ਕੀਤੀ? ਉਸ ਤੋਂ ਇਲਾਵਾ ਜਿਹੜੀ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਕੀ ਉਹਨਾਂ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਕਰੇਗੀ?
ਹਾਂਜੀ।
ਉਹ ਲੋਕ ਤਾਂ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਚਲੇ ਗਏ, ਹੁਣ ਉਹ ਕਿਉਂ ਗਏ? ਇਹਦੇ ਪਿੱਛੇ ਤਾਂ ਕਿਉਂਕਿ ਪੰਜਾਬ ਦੇ ਵਿੱਚ ਇੱਕ ਐਸਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਕੁਝ ਨਹੀਂ ਹੈ, ਪਰ ਉਸੇ ਪੰਜਾਬ 'ਚ ਬਾਹਰ ਦਾ ਬੰਦਾ, ਯੂਪੀ ਦਾ ਬੰਦਾ ਆ ਰਿਹਾ, ਬਿਹਾਰ ਦਾ ਆ ਰਿਹਾ, ਹਿਮਾਚਲ ਦਾ ਆ ਰਿਹਾ ਤੇ ਇੱਥੋਂ ਆਪਣੀ ਆਜੀਵਿਕਾ ਕਮਾ ਰਿਹਾ।
ਹਾਂਜੀ। ਹਾਂਜੀ।
ਜੇ ਮਤਲਬ ਪੰਜਾਬ 'ਚ ਕੁਝ ਨਹੀਂ ਹੈ ਤਾਂ ਉਹਨਾਂ ਸਰਵਾਈਵਲ ਉਹ ਲੋਕ ਕਿਵੇਂ ਸਰਵਾਈਵਲ ਕਰ ਰਹੇ ਨੇ, ਜਿਹੜੇ ਕਿ ਮੇਰੇ ਹਿਸਾਬ ਨਾਲ ਜਦੋਂ ਇਹਨਾਂ ਨੇ ਕੋਵਿਡ ਦੇ ਦੌਰਾਨ ਡਾਟਾ ਲਿਆ ਸੀ, ਮੇਰੇ ਖਿਆਲ 'ਚ ਅਠਾਰਾਂ ਤੋਂ ਵੀਹ ਲੱਖ ਮਤਲਬ ਗੈਰ ਜਿਹੜੇ ਮਜ਼ਦੂਰ ਸੀਗੇ, ਗੈਰ ਪੰਜਾਬੀ ਨੂੰ ਆਪਣਾ ਡਾਟਾ ਦਿੱਤਾ ਸੀ।
ਹਾਂਜੀ।
ਸੋ ਪੰਜਾਬ, ਤੁਸੀਂ ਇਹ ਦੇਖੋ ਕਿ ਪੰਜਾਬ ਦੀ ਸਾਰੀ ਬਿਊਰੋਕ੍ਰੇਸੀ ਨਾਨ ਪੰਜਾਬੀ ਹੈ, ਗੈਰ ਪੰਜਾਬੀ ਨੇ, ਜਿਹਦਾ ਨੁਕਸਾਨ ਹੋ ਰਿਹਾ ਹੈ।
ਹਾਂਜੀ। ਹਾਂਜੀ।
ਮਤਲਬ ਇੱਕ ਸੋਚੀ ਸਮਝੀ ਵਿਉਂਤ ਪੰਜਾਬੀਆਂ ਨੂੰ ਬੇਘਰੇ ਕਰਨ ਦੀ ਬਣਾਈ ਗਈ ਹੈ, ਇਹ ਸਾਨੂੰ ਮੰਨਣਾ ਪਏਗਾ।
ਹਾਂਜੀ। ਠੀਕ ਹੈ ਜੀ। ਕਿ ਨਾ ਜਾਰਡਨ ਦਾ ਸ਼ਾਸਕ ਹੈ ਜੀ, ਉਹਨੇ ਗਾਜ਼ਾ ਪਲਾਨ ਦੀ ਭਾਗੀਦਾਰੀ ਤੋਂ ਇਨਕਾਰ ਕੀਤਾ ਜਦੋਂ Trump ਨਾਲ ਉਹਦੀ ਮੀਟਿੰਗ ਹੋਈ ਹੈ, ਤਾਂ ਇਸ ਤਰ੍ਹਾਂ ਦਾ ਰਿਐਕਸ਼ਨ ਜਿਹੜਾ ਮੋਦੀ ਨੇ, ਉਹਨਾਂ ਨੇ ਡੈਪੋਟੇਸ਼ਨ ਨੂੰ ਲੈ ਕੇ ਕਿਉਂ ਨਹੀਂ ਦਿੱਤਾ?
ਦੇਖੋ, ਤੁਸੀਂ ਇਹ ਜਾਰਡਨ ਦੇ ਸ਼ਾਸਕ ਦੀ ਤਾਂ ਕੱਲ ਪਰਸੋਂ ਦੀ ਗੱਲ ਹੈ, ਤੁਸੀਂ ਉਸ ਤੋਂ ਪਹਿਲਾਂ ਦੇਖੋ ਕਿ ਵੈਨਜ਼ੂਏਲਾ ਦੇ ਪ੍ਰਾਈਮ ਮਿਨਿਸਟਰ ਨੇ, ਕੋਲੰਬੀਆ ਦੇ ਪ੍ਰਾਈਮ ਮਿਨਿਸਟਰ ਨੇ ਕਿਵੇਂ ਰਿਐਕਟ ਕੀਤਾ।
ਹਾਂਜੀ।
ਮਤਲਬ ਕੋਲੰਬੀਆ ਐਂਡ ਵੈਨਜ਼ੂਏਲਾ ਬਹੁਤ ਛੋਟੀ ਛੋਟੀ ਕੰਟਰੀਆਂ ਨੇ।
ਹਾਂਜੀ।
ਉਹਨਾਂ ਨੇ ਇਹ ਕਿਹਾ ਕਿ ਤੁਸੀਂ ਇਹ ਜੇ ਇਹਨਾਂ ਦੀ ਡਿਗਨਿਟੀ ਨਾਲ ਖੇਡ ਰਹੇ ਹੋ, ਮਤਲਬ ਇਹਨਾਂ ਦੀ ਜਿਹੜੀ ਹੋਂਦ ਹੈ, ਇਹਨਾਂ ਦਾ ਸਤਿਕਾਰ ਹੈ, ਤੁਸੀਂ ਉਹਦੀ ਕਦਰ ਨਹੀਂ ਕਰ ਰਹੇ।
ਹਾਂਜੀ। ਹੂੰ।
ਹੁਣ ਮੋਦੀ ਜੀ ਉੱਥੇ ਕਿਉਂ ਚੁੱਪ ਰਹੇ, ਤਾਂ ਸੋਚਣ ਵਾਲਾ ਵਿਸ਼ਾ ਹੈ।
ਹਾਂਜੀ।
ਜਾਰਡਨ ਦਾ ਸ਼ਾਸਕ ਜੇ ਇਹ ਕਹਿ ਸਕਦਾ ਹੈ ਕਿ ਮੈਂ ਗਾਜ਼ਾ ਪਲਾਨ ਨੂੰ, ਗਾਜ਼ਾ ਪਲਾਨ ਕੀ ਹੈ? Trump ਦਾ ਇਹ ਮੰਨਣਾ ਹੈ ਕਿ ਉਹ ਗਾਜ਼ਾ ਨੂੰ ਆਕਿਊਪਾਈ ਕਰ ਲੇਗਾ, ਕਿਉਂਕਿ ਜਿਹੜੀ ਲੜਾਈ ਇਸ ਸਮੇਂ ਗਾਜ਼ਾ ਤੇ ਫਿਲਸਤੀਨ ਅਤੇ ਗਾਜ਼ਾ ਤੇ ਇਜ਼ਰਾਈਲ ਦੀ ਜਿਹੜੀ ਚੱਲ ਰਹੀ ਹੈ, ਫਿਲਸਤੀਨ ਇੱਕ ਪਾਸੇ, ਇਜ਼ਰਾਈਲ ਹੈ, ਗਾਜ਼ਾ ਵਿੱਚ ਬੋਨ ਆਫ ਕੰਟੈਂਸ਼ਨ ਹੈ ਉਹ ਸ਼ਹਿਰ।
ਹਾਂਜੀ।
Trump ਦਾ ਪਲਾਨ ਹੈਗਾ ਕਿ ਉਹ ਉਹਨੂੰ ਸਾਰਿਆਂ ਨੂੰ ਉੱਥੋਂ ਕੱਢੇਗਾ, ਗਾਜ਼ਾ ਨੂੰ ਆਕਿਊਪਾਈ ਕਰੇਗਾ ਤੇ ਸਾਰੇ ਜਿਹੜੇ ਉਹ ਬੰਦੇ ਕੱਢ ਉਹ ਉੱਥੋਂ ਭਜਾਊਗਾ, ਉਹਨਾਂ ਨੂੰ ਬਾਕੀ ਦੇ ਜਿਹੜੇ ਮੁਸਲਿਮ ਕੰਟਰੀ ਨੂੰ ਰੀਸੈਟਲ ਕਰ ਲੂਗਾ। ਇਹ ਮੇਰੇ ਖਿਆਲ 'ਚ ਤੁਸੀਂ ਇਹ ਦੇਖੋ ਕਿ ਅਮਰੀਕਾ ਨੇ ਜਦੋਂ ਸੀਰੀਆ ਤੇ ਅਟੈਕ ਕੀਤਾ, ਅਫਗਾਨਿਸਤਾਨ ਤੇ ਕੀਤਾ, ਇਰਾਕ ਤੇ ਕੀਤਾ, ਤੇ ਉਹਦੇ ਨਾਲ ਜਿਹੜਾ ਅੱਜ ਅਸੀਂ ਦੇਖ ਰਹੇ ਹਾਂ ਨਾ ਕਿ ਇਹ ਰਿਫਿਊਜੀ ਕ੍ਰਾਈਸਿਸ ਪੂਰੇ ਯੂਰਪ 'ਚ ਆ ਗਿਆ ਹੈ, ਇਹ ਇਹ ਕਿਤੇ ਨਾ ਕਿਤੇ ਉਹ ਸਾਰੇ ਕੀਤੇ ਕਰਾਏ ਦਾ ਹੀ ਨਤੀਜਾ ਸੀ।
ਹਾਂਜੀ।
ਸ਼ਾਇਦ ਹੁਣ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਇਹ ਸਮਝ ਆ ਗਈ ਹੈ ਕਿ ਹੁਣ ਅਸੀਂ ਹੋਰ ਰਿਫਿਊਜੀ ਸਾਨੂੰ ਨਹੀਂ ਚਾਹੀਦੇ, ਸੋ ਇਹਨਾਂ ਨੂੰ ਤੁਸੀਂ ਕੀ ਕਰੋ, ਇਹਨਾਂ ਨੂੰ ਉਹਨਾਂ ਦੇ ਇਲਾਕਿਆਂ 'ਚ ਹੀ ਵਸਾ ਦਿਓ।
ਜੀ।
ਪਰ ਮੋਦੀ ਜੀ ਨੇ ਕਿਉਂ ਰਿਐਕਟ ਨਹੀਂ ਕੀਤਾ, ਸੋਚਣ ਵਾਲੀ ਗੱਲ ਹੈ। ਤੇ ਇਹਦੇ ਕਰਨਾ ਮੋਦੀ ਜੀ ਨੇ ਇਹ ਤਾਂ ਕਹਿਤਾ ਕਿ ਠੀਕ ਹੈ ਕਿ ਜਿਹੜੇ ਗੈਰ ਕਾਨੂੰਨੀ ਲੋਕਾਂ ਨੇ ਇੱਧਰ ਆਏ ਨੇ, ਉਹਨਾਂ ਨੂੰ ਕੋਈ ਉਹਨਾਂ ਨੂੰ ਜੋ Trump ਕਰ ਰਿਹਾ ਠੀਕ ਕਰ ਰਿਹਾ, ਠੀਕ ਗੱਲ ਹੈ, ਮੈਂ ਵੀ ਮੈਂ ਵੀ ਸਹਿਮਤ ਹਾਂ, ਲੇਕਿਨ ਉਹਨਾਂ ਨੂੰ ਲਿਆਉਣ ਦਾ ਤਰੀਕਾ ਹੈ, ਡਿਗਨਿਟੀ ਹੈ।
ਹਾਂਜੀ ਹਾਂਜੀ। ਹੂੰ ਜੀ।
ਬੇੜੀਆਂ 'ਚ ਬੰਨ੍ਹ ਕੇ ਲਿਆਉਣਾ ਕਿਸੇ ਵੀ ਕੀਮਤ ਤੇ ਜਸਟੀਫਾਈ ਨਹੀਂ ਹੈ। ਖਾਸ ਕਰਕੇ ਅਸੀਂ ਦੇਖਦੇ ਹਾਂ ਕਿ ਜਿਹੜੀ ਪਿਛਲੀ ਫਲਾਈਟ ਆਈ ਸੀ, ਉਸ 'ਚ ਸਿੱਖ ਨੌਜਵਾਨ ਬਿਨਾਂ ਪੱਗਾਂ ਤੋਂ ਲਿਆਏ ਗਏ।
ਹਾਂਜੀ
ਇਹ ਨਿੰਦਣਯੋਗ ਹੈ ਤੇ ਇਤਿਹਾਸ ਦੇ ਵਿੱਚ ਇਹਨੂੰ ਲਿਖਿਆ ਜਾਏਗਾ ਕਿਹਨੇ ਕਿਵੇਂ ਕਦੋਂ ਕਿਵੇਂ ਰਿਐਕਟ ਕੀਤਾ।
ਹਾਂਜੀ। ਇੱਕ ਜੀ ਜੋ ਆਪਣੇ ਮੋਦੀ ਸਾਹਿਬ ਨੇ ਅਮਰੀਕਾ ਗਏ ਨੇ, ਇਹਦੀ ਫੇਰੀ ਦੇ ਵਿੱਚੋਂ ਅਮਰੀਕਾ ਤੇ ਭਾਰਤ ਨੇ ਕੀ ਖੱਟਿਆ?
ਦੇਖੋ, ਮੋਦੀ ਸਾਹਿਬ ਦੀ ਜਿਹੜੀ ਫੇਰੀ ਹੋਈ ਹੈ, ਇਹਦੇ ਉੱਪਰ ਭਾਰਤੀ ਮੀਡੀਆ ਨੇ, ਖਾਸ ਕਰ ਜ਼ੀ ਮੀਡੀਆ, ਜਿਸ ਦੇਖੋਗੇ ਤਾਂ ਤੁਹਾਨੂੰ ਇੰਜ ਲੱਗੇਗਾ ਜਿਵੇਂ ਕੋਈ ਯੁੱਧ ਹੀ ਚੱਲ ਰਿਹਾ।
ਹਾਂਜੀ।
ਉਹ ਇਸ ਤਰ੍ਹਾਂ ਦੇ ਟਾਈਟਲ ਬਣਾ ਰਹੇ ਨੇ, ਸੁਨਾਮੀ ਆ ਗਿਆ, ਤੂਫਾਨ ਆ ਗਿਆ, ਇਹ ਆ ਗਿਆ, ਉਹ ਆ ਗਿਆ, ਲੇਕਿਨ ਆਊਟਕਮ ਕੀ ਹੈ ਫੇਰੀ ਦਾ?
ਹਾਂਜੀ। ਹੂੰ।
ਆਊਟਕਮ, ਕਿਉਂਕਿ ਪਬਲਿਕ ਡੋਮੇਨ ਦੇ ਵਿੱਚ ਤਾਂ ਮਤਲਬ ਜੋ ਗੱਲਾਂ ਆਈਆਂ ਨੇ, ਉਹ ਮੈਨੂੰ ਲੱਗਦਾ ਨਹੀਂ ਕਿ ਉਹ ਭਾਰਤ ਦੇ ਫੇਵਰ 'ਚ ਨੇ।
ਹਾਂਜੀ।
ਪਹਿਲੀ ਗੱਲ ਤਾਂ ਜਿਹੜੀ Trump ਨੇ ਆਪਣੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਕਹੀ ਕਿ ਤੁਸੀਂ ਸਾਡੇ ਤੇ ਤਿੰਨ ਗੁਣਾ ਟੈਰਿਫ ਲਾਉਂਦੇ ਹੋ, ਤੇ ਅਸੀਂ ਵੀ ਕਿਤੇ ਨਾ ਕਿਤੇ, ਮਤਲਬ ਉਹਦਾ ਇਸ਼ਾਰਾ ਇਹੀ ਸੀਗਾ, ਕਿਉਂਕਿ ਉਹਨੇ ਆਲਰੇਡੀ ਡਿਕਲੇਅਰ ਕਰਤਾ ਕਿ ਜਿਸ ਤਰ੍ਹਾਂ ਦਾ ਟੈਰਿਫ ਇੰਡਸਟਰੀਅਲ ਗੁੱਡਸ ਤੇ ਲੱਗ ਰਿਹਾ ਹੈ, ਉਸ ਤਰ੍ਹਾਂ ਦਾ ਜਿਸ ਤਰ੍ਹਾਂ ਕੋਈ ਮੁਲਕ ਸਾਡੇ ਤੇ ਲਾ ਰਿਹਾ, ਅਸੀਂ ਵੀ ਉਹਨਾਂ ਲਾਵਾਂਗੇ, ਰੈਸੀਪ੍ਰੋਕਲ।
ਹਾਂਜੀ। ਹਾਂਜੀ। ਜੀ। ਹਾਂਜੀ।
ਤੇ ਹੁਣ ਉਹਨੇ ਭਾਰਤ ਨੂੰ ਵੀ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਇਸ਼ਾਰਿਆਂ 'ਚ ਕਹੀ ਹੈ ਕਿ ਜੇ ਤੁਸੀਂ ਤਿੰਨ ਗੁਣਾ ਸਾਡੇ ਤੇ ਟੈਰਿਫ ਲਾਉਂਦੇ ਸੀ, ਅਸੀਂ ਵੀ ਲਾਵਾਂਗੇ ਤੁਹਾਡੇ ਗੁੱਡਸ ਤੇ, ਤੇ ਉਹਦੇ ਨਾਲ ਕੀ ਹੋਏਗਾ? ਜਿਹੜਾ ਟ੍ਰੇਡ ਆਫ ਬੈਲੈਂਸ ਹੈ, ਜਿਹੜਾ ਇਸ ਸਮੇਂ ਭਾਰਤ ਦੇ ਫੇਵਰ 'ਚ ਹੈ, ਜਿਹੜਾ ਐਕਸ ਭਾਰਤ ਐਕਸਪੋਰਟ ਕਰਦਾ ਹੈ, ਤੇ ਉਹ ਟ੍ਰੇਡ ਆਫ ਬੈਲੈਂਸ ਜਿਹੜਾ ਕਿਤੇ ਨਾ ਕਿਤੇ ਵਿਗੜੇਗਾ ਤੇ ਭਾਰਤੀ ਖਾਸ ਕਰ I T industry ਨੂੰ ਬਹੁਤ ਜ਼ਿਆਦਾ ਉਹਦਾ ਨੁਕਸਾਨ ਹੋਏਗਾ।
ਹਾਂਜੀ। ਹਾਂਜੀ।
ਦੂਜੀ ਗੱਲ ਜਿਹੜੀ Trump ਨੇ ਕਹੀ ਹੈ ਕਿ ਭਾਈ ਤੁਸੀਂ ਹੁਣ ਸਾਡੇ ਤੋਂ ਤੇਲ ਖਰੀਦੋ, ਕਿਉਂਕਿ ਭਾਰਤ ਤਾਂ ਪਹਿਲਾਂ ਮਤਲਬ ਰਸ਼ੀਆ ਤੋਂ ਖਰੀਦਦਾ ਸੀ, ਸਸਤਾ ਪੈਂਦਾ ਸੀ।
ਹਾਂਜੀ। ਹਾਂਜੀ, ਸਸਤਾ ਪੈਂਦਾ।
ਹੁਣ ਉਹ ਕਹਿੰਦਾ ਨਹੀਂ, ਤੁਸੀਂ ਸਾਡੇ ਤੋਂ ਖਰੀਦੋ।
ਅੱਛਾ ਜੀ।
ਹੁਣ ਜੇ ਅਸੀਂ ਉਸ ਤੋਂ ਖਰੀਦਾਂਗੇ, ਸਸਤਾ ਤੁਹਾਨੂੰ ਦੇਣਾ ਹੈ ਨਹੀਂ ਅਮਰੀਕਾ ਨੇ, ਤੇ ਉਹਦਾ ਆਖਿਰ ਨੁਕਸਾਨ ਭਾਰਤੀ ਲੋਕਾਂ ਦੀ ਇਕਨੋਮੀ ਤੇ ਹੋਣਾ। ਤੀਜੀ ਗੱਲ, ਕਹਿੰਦਾ ਐਫ ਪੈਂਤੀ ਲੈ ਲਓ ਸਾਡੇ ਤੋਂ।
ਹਾਂਜੀ। ਅੱਛਾ।
ਹੁਣ ਐਫ ਪੈਂਤੀ ਭਾਰਤ ਨੇ ਉਸ ਤੋਂ ਐਫ ਪੈਂਤੀ ਲੈਣੇ ਆ।
ਹਾਂਜੀ।
ਇਹ ਤਾਂ ਪਬਲਿਕ ਡੋਮੇਨ 'ਚ ਗੱਲਾਂ ਨੇ ਕਿ ਇਹਦੇ ਨਾਲ ਅਮਰੀਕਾ ਦਾ ਹੀ ਫਾਇਦਾ, ਪਰ ਸਾਡਾ ਕੀ ਫਾਇਦਾ ਹੋਇਆ, ਇਹਦੇ ਬਾਰੇ ਹਾਲੇ ਤੱਕ ਕੋਈ ਇੰਨੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਈਆਂ ਤੇ ਇਸ ਤੇ ਟਿੱਪਣੀ ਕਰਨਾ ਬਹੁਤ ਮੁਸ਼ਕਿਲ ਹੈ।
ਹਾਂਜੀ। ਠੀਕ ਹੈ। ਡਾਕਟਰ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਵਿਸਤਾਰ ਸਹਿਤ ਤੁਸੀਂ ਸਾਡੇ ਜਿਹੜੇ ਪ੍ਰਸ਼ਨ ਨੇ ਉਹਨਾਂ ਦੇ ਉੱਤਰ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ ਦਰਸ਼ਕੋ, ਮਿਲਦੇ ਹਾਂ ਅਗਲੀ ਮੁਲਾਕਾਤ ਦੇ ਵਿੱਚ ਕਿਸੇ ਹੋਰ ਵਿਸ਼ੇ ਨੂੰ ਲੈ ਕੇ। ਸਤਿ ਸ੍ਰੀ ਅਕਾਲ।